ਸਥਾਨਕ ਗੁਰੂ ਨਾਨਕ ਮੁਹੱਲਾ ਵਾਸੀ ਮਨਮੋਹਨ ਸ਼ਰਮਾ ਦੇ ਘਰ ਬੀਤੀ ਰਾਤ ਚੋਰਾਂ ਨੇ ਚੋਰੀ ਕਰ ਲਈ, ਜਿਸ ਵਿੱਚ ਉਸ ਦਾ ਲਾਇਸੈਂਸੀ ਰਿਵਾਲਵਰ ਅਤੇ ਕੁਝ ਕੀਮਤੀ ਗਹਿਣੇ ਚੋਰੀ ਕਰਕੇ ਫਰਾਰ ਹੋ ਗਏ ਨੇ। ਪੱਤਰਕਾਰਾਂ ਨੂੰ ਜਾਣਕਾਰੀ ਦੇਣ ਦੌਰਾਨ ਮਨਮੋਹਨ ਸ਼ਰਮਾ ਨੇ ਦੱਸਿਆ ਹੈ ਕਿ ਉਹ ਆਪਣੀ ਪਤਨੀ ਅਤੇ ਬੱਚਿਆਂ ਸਮੇਤ ਰੱਖੜੀ ਬੰਨ੍ਹਣ ਦੇ ਲਈ ਸ਼ਿਮਲਾ ਗਏ ਹੋਏ ਸਨ। ਘਰ ਨੂੰ ਤਾਲਾ ਲਗਾ ਕੇ ਚਾਬੀ ਗਵਾਂਢੀਆਂ ਨੂੰ ਫੜਾ ਗਏ। ਅੱਜ ਸਵੇਰੇ ਘਰ ਦੇ ਬਾਹਰ ਤਾਂ ਤਾਲਾ ਲੱਗਿਆ ਹੋਇਆ ਸੀ। ਜਦੋਂ ਗੁਆਂਢੀਆਂ ਨੇ ਤਾਲਾ ਖੋਲ੍ਹ ਕੇ ਘਰ ਦਾ ਮੇਨ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤਾਂ ਉਹ ਨਾ ਖੁੱਲਿਆ। ਉਹਨਾਂ ਨੇ ਆਲੇ ਦੁਆਲੇ ਹੋਰ ਗੁਆਂਢੀਆਂ ਨੂੰ ਬੁਲਾਇਆ। ਜਦੋਂ ਕੰਧ ਟੱਪ ਕੇ ਵੇਖਿਆ ਤਾਂ ਅੰਦਰ ਮੇਨ ਦਰਵਾਜ਼ੇ ਨੂੰ ਅੰਦਰੋਂ ਕੁੰਡਾ ਲੱਗਿਆ ਹੋਇਆ ਸੀ, ਜਦਕਿ ਕੋਠੀ ਦਾ ਲੋਬੀ ਵਾਲਾ ਦਰਵਾਜ਼ਾ ਤੋੜਿਆ ਹੋਇਆ ਸੀ। ਘਰ ਦੇ ਅੰਦਰ ਜਾ ਕੇ ਵੇਖਿਆ ਤਾਂ ਸਾਰਾ ਸਮਾਨ ਖਿਲਰਿਆ ਪਿਆ ਸੀ। ਬੈੱਡਾਂ ਅਤੇ ਅਲਮਾਰੀਆਂ ਦੀ ਚੰਗੀ ਤਰ੍ਹਾਂ ਫਰੋਲਾ ਫਰਾਲੀ ਕੀਤੀ ਸੀ। ਇਸ ਪੂਰੇ ਮਾਮਲੇ ਨੂੰ ਲੈ ਕੇ ਪੀੜਿਤ ਵੱਲੋਂ ਇਹ ਵੀ ਦੱਸਿਆ ਗਿਆ ਹੈ ਕਿ ਇਸ ਪੂਰੇ ਮਾਮਲੇ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ ਹੈ।
ਸਰ, ਕੀ ਨਾਮ ਤੁਹਾਡਾ?
ਮਨਮੋਹਨ ਸ਼ਰਮਾ।
ਕਿੱਥੇ ਦੇ ਰਹਿਣ ਵਾਲੇ?
ਗੁਰੂ ਨਾਨਕ ਮਹੱਲਾ ਮਾਛੀਵਾੜੇ 'ਚ।
ਕੀ ਘਟਨਾ ਹੋਈ ਹੈ ਮੜੇ?
ਘਟਨਾ ਦਾ ਤਾਂ ਸਾਨੂੰ ਪਤਾ ਨਹੀਂ ਐਕਚੁਅਲੀ ਕੀ ਆ। ਸਵੇਰੇ ਅਸੀਂ ਅਹ, ਅਸੀਂ ਗਏ ਹੋਏ ਸੀਗੇ, ਉਹ ਮੇਰੀ ਵਾਈਫ ਨੇ ਰੱਖੜੀ ਬੰਨਣ, ਤੇ ਜਦੋਂ ਸਵੇਰੇ ਨੌ ਕੁ ਵਜੇ ਦੀ ਗੱਲ ਆ, ਪੌਣੇ ਨੌ ਵਜੇ ਦੀ ਗੱਲ ਆ, ਤਾਂ ਮੇਰੇ ਕੋਲ ਸਾਡੇ ਪੜੋਸੀ ਆ ਸਿਮਰਨ, ਸਿਮਰਨਜੀਤ ਸਿੰਘ ਆ ਸਾਹਮਣੇ ਸਬਜ਼ੀ ਦਾ ਕੰਮ ਕਰਦਾ, ਤੇ ਆਂਟੀ ਨੂੰ ਅਸੀਂ ਚਾਬੀ ਦੇ ਕੇ ਗਏ ਹੋਏ ਸੀਗੇ ਵੀ ਕਿਨਾ ਬੂਟਿਆਂ ਨੂੰ ਆਪਣਾ ਪਾ ਦਿਓ, ਆਪਣਾ ਪਾਣੀ ਪੂਣੀ ਪਾ ਦਿਆ ਕਰਿਓ। ਉਹ ਖੋਲਣ ਲੱਗੇ ਤਾਂ ਜਿੰਦਾ ਹੀ ਨਾ ਖੁੱਲੇ, ਮਤਲਬ ਬਾਹਰਲਾ ਜਿੰਦਾ ਲੱਗਿਆ ਹੋਇਆ ਸੀ, ਉਹ ਖੋਲਦੇ ਉਹਨਾਂ ਨੇ ਅੰਦਰੋਂ ਕੁੰਡਾ ਲਗਾ ਕੇ ਤਾਂ ਉਹ ਅੰਦਰ ਜਿੰਦੇ ਜਿੰਦੇ ਟੁੱਟੇ ਹੋਇਆ। ਫਿਰ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਅੰਦਰ ਤਾਂ ਵੜੋ। ਅੰਦਰ ਵੜ ਕੇ ਇਹਨਾਂ ਨੇ ਦੇਖਿਆ, ਉਹ ਸਾਰੇ ਲੋਕ ਲੂਕ ਟੁੱਟੇ ਹੋਏ ਸੀਗੇ, ਸਾਰੀਆਂ ਅਲਮਾਰੀਆਂ ਅਲਮੂਰੀਆਂ ਖੁੱਲੀਆਂ ਸੀਗੀਆਂ। ਤੇ ਬਾਕੀ ਤਾਂ ਮੈਨੂੰ ਹੁਣ ਸਾਨੂੰ ਆ ਕੇ ਪਤਾ ਲੱਗਿਆ, ਪਰ ਇਹਨਾਂ ਨੇ ਮੈਂ ਕਿਹਾ ਵੀ ਮੂਵੀ ਜਰਾ ਮੈਨੂੰ ਵੀਡੀਓ ਕਾਲ ਕਰਕੇ ਦਿਖਾਓ। ਉੱਥੇ ਦੇਖਿਆ ਮੈਂ, ਮੇਰੀ ਇਹ ਬੱਤੀ ਬੋਰ ਦੀ ਰਿਵਾਲਵਰ ਵੀ ਪਈ ਸੀਗੀ, ਜਿਹੜੀ ਮੈਂ ਆਊਟ ਆਫ ਸਟੇਟ ਜਾਣ ਕਰਕੇ, ਕਿਉਂਕਿ ਮੇਰਾ ਪੰਜਾਬ ਦਾ ਲਾਇਸੈਂਸ ਆ, ਉਹ ਮੈਂ ਲੈ ਕੇ ਨਹੀਂ ਗਿਆ, ਚੌਦਾਂ ਪੰਦਰਾਂ ਸਾਲ ਹੋ ਗਏ ਮੇਰੇ ਬਣੀ ਹੋਈ ਨੂੰ, ਤੇ ਉਹ ਵੀ ਨਾਲ ਲੈ ਗਏ। ਹੁਣ ਘਰ ਆ ਕੇ ਦੇਖਿਆ ਤਾਂ ਇੱਕ ਸੁੱਚੇ ਮੋਤੀਆਂ ਦਾ ਸੈੱਟ ਸੀਗਾ ਪਿਓਰ ਦਾ, ਉਹ ਲੈ ਗਏ। ਇੱਕ ਮੁੰਦਰੀ ਸੀਗੀ ਤੇ ਇੱਕ ਵਾਈਫ ਦੇ ਕਿੰਨਾ ਟੋਪਸ ਵਗੈਰਾ ਸੀਗੇ।
ਕਿੰਨੇ ਕੁ ਦਾ ਸਮਾਨ ਸੀਗਾ?
ਸਮਾਨ ਜੇ ਉਹਨੂੰ ਟੋਪਸ ਚਾਰ ਗ੍ਰਾਮ ਦੇ ਟੋਪਸ ਸੀਗੇ, ਮੁੰਦਰੀ ਵੀ ਤਿੰਨ ਚਾਰ ਗ੍ਰਾਮ ਦੀ ਸੀਗੀ। ਜਿਹੜਾ ਉਹ ਸੈੱਟ ਸੀਗਾ ਉਹ ਮਹਿੰਗਾ ਸੀਗਾ, ਉਹ ਐਕਚੁਅਲੀ ਚਾਰ ਪੰਜ ਲੱਖ ਰੁਪਏ ਦਾ ਹੋਇਆ। ਉਹਦੇ ਚ ਕਿਉਂਕਿ ਸਾਢੇ ਤਿੰਨ ਸੌ ਤੋਂ ਚਾਰ ਨਾ ਚਾਰ ਸੌ ਅੱਸੀ ਮੋਤੀ ਸੀਗੇ ਉਹਦੇ ਚ, ਸੁੱਚੇ ਮੋਤੀ। ਉਹ ਗਲ ਵਾਸਤੇ ਪਹਿਲਾਂ ਦਾ ਲਿੱਤਾ ਹੋਇਆ ਸੀਗਾ, ਉਹ ਫਿਰ ਆਂਦਾ ਨਹੀਂ ਸੀਗਾ, ਇਸ ਲਈ ਅਸੀਂ ਵਿੱਚੇ ਉਹ ਲੋਕਰ ਦੇ ਵਿੱਚ ਉੱਥੇ ਹੀ ਅਲਮਾਰੀ ਦੇ ਵਿੱਚ ਹੀ ਰੱਖਿਆ ਹੋਇਆ ਸੀਗਾ।
ਘਟਨਾ ਬਾਰੇ ਕੋਈ ਤੁਹਾਨੂੰ ਲੱਗਦਾ ਕੋਈ ਸੂਹ ਮਿਲੀ ਕੋਈ ਏਦਾਂ ਦੀ?
ਹਾਂਜੀ।
ਘਟਨਾ ਬਾਰੇ ਤੁਹਾਨੂੰ ਲੱਗਦਾ ਵੀ ਕਿ ਕਿਸ ਨੇ ਕੀਤਾ ਹੋਊਗਾ?
ਨਹੀਂ, ਹਾਲੇ ਤੱਕ ਤਾਂ ਨਹੀਂ ਹੈ, ਕਿਉਂਕਿ ਮੈਂ ਹੁਣੇ ਆਇਆ ਹੀ ਆ।
ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਇਤਲਾਹ ਕੀਤੀ?
ਹਾਂ, ਸਵੇਰੇ ਮੈਂ ਉਸੇ ਟਾਈਮ ਹੀ ਫੋਨ ਕਰਤਾ ਸੀਗਾ ਮੁੰਸ਼ੀ ਨੂੰ, ਪਰ ਉਹ ਆਏ ਨਹੀਂ। ਫਿਰ ਮੇਰਾ ਤਾਂ ਕਹਿਣਾ ਪ੍ਰੋਬਲਮ ਇਹ ਆ ਵੀ ਮੇਰੀ ਰਿਵਾਲਵਰ ਬਾਹਰ ਆ, ਬਾਈ ਚਾਂਸ ਉਹ ਕੁਝ ਕਰ ਲੈਣ ਉਹਦੇ ਨਾਲ, ਵੈਪਨ ਨਾਲ।